ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਰੂ ਕਬੀਰ ਜੀਓ। ਦੀਨ ਵਿਸਾਰਿਓ ਰੇ ਦੀਵਾਨੇ, ਦੀਨ ਵਿਸਾਰਿਓ ਰੇ, ਪੇਟ ਭਰਿਓ ਪਸ਼ੂਆ ਜਿਉ, ਸੋਇਓ ਮਨੁੱਖ ਜਨਮ ਹੈ ਹਾਰਿਓ। ਰਹਾਉ। ਸਾਧ ਸੰਗਤ ਕਬਹੂ ਨਹੀਂ ਕੀਨੀ, ਰਚਿਓ ਧੰਦੇ ਝੂਠ, ਸੁਆਨ ਸੂਕਰ ਵਾਇਸ ਜਿਵੇਂ ਭਟਕਤ ਚਾਲਿਓ ਊਠ। ਆਪਸ ਕੋ ਦੀਰਘ ਕਰ ਜਾਣੇ, ਔਰਨ ਕੋ ਲਗਮਾਤ, ਮਨਸਾ ਵਾਚਾ ਕਰਮ ਨਾ ਮੈਂ ਦੇਖੇ ਦੋਜਕ ਜਾਤ। ਕਾਮੀ ਕ੍ਰੋਧੀ ਚੌਧਰੀ ਬਾਜੀ ਕਰਵੇ ਕਾਮ, ਨਿੰਦਾ ਕਰਤੇ ਜਨਮ ਸਿਰਾਨੋ, ਕਬੂ ਨ ਸਿਮਰਿਓ ਰਾਮ। ਕਹੇ ਕਬੀਰ ਚੇਤੇ ਨਹੀਂ ਮੂਰਖ ਮੁਗਧ ਗਵਾਰ, RAM ਨਾਮ ਜਾਣਿਓ ਨਹੀਂ ਕੈਸੇ ਉਤਰਸ ਪਾਰ। ਕੀ ਸਮਝਾਉਂਦੇ ਆ ਭਗਤ ਜੀ? ਹੇ ਜੀਵ ਆਤਮਾ, ਦੀਨ ਤੋਂ ਭਾਵ ਸੱਚ ਨੂੰ ਕਿਉਂ ਵਿਸਾਰਤਾ ਤੈਂ? ਦੀਨ ਵਿਸਾਰਿਓ ਰੇ ਦੀਵਾਨੇ, ਮਾਇਆ ਦਾ ਦੀਵਾਨਾ ਹੋ ਗਿਆ, ਦੀਨ ਵਿਸਾਰਿਓ ਰੇ, ਸੱਚ ਨੂੰ ਵਿਸਾਰਤਾ, ਭੁਲਾਤਾ ਅਸੀਂ, ਝੂਠ ਨਾਲ ਜੁੜ ਗਏ। ਝੂਠ ਨਾਲ ਕਦੋਂ ਜੁੜ ਗਏ? ਕਾਨ ਕ੍ਰਿਸ਼ਨ ਜਾਂ ਦਮ ਪਿਆ। ਆਸਾ ਦੀ ਵਾਰ ਸਤਿਗੁਰ ਸਮਝਾਉਂਦੇ ਨੇ। ਇਹ ਵੀ ਜਾਦਮਾਂ ਨਾਲ ਜੋੜੀ ਹੋਈ ਹੈ ਗੱਲ। ਨਹੀਂ ਭਾਈ, ਜਦੋਂ ਜੀਵ ਆਤਮਾ ਸਤਯੁਗ ਚੋਂ ਟੁੱਟਦੀ ਹੈ, ਤ੍ਰੇਤਾ ਆਉਂਦਾ, ਦੁਆਪਰ ਆਉਂਦਾ, ਫਿਰ ਕਲਯੁਗ ਆਉਂਦਾ। ਕਲਯੁਗ ਤੋਂ ਭਾਵ ਕਾਲਪਨਿਕ ਯੁੱਗ। ਜਦੋਂ ਹੁਕਮ ਨਾਲ ਟੁੱਟ ਕੇ ਅਸੀਂ ਸੰਸਾਰ 'ਚ ਪਹਿਲਾ ਸਾਹ ਲੈਂਦੇ ਹਾਂ, ਉਹ ਕਲਯੁਗ ਹੈ, ਕਲਪਨਾ ਸ਼ੁਰੂ ਹੋ ਜਾਂਦੀ। ਉਹੀ ਭਗਤ ਜੀ ਕਹਿੰਦੇ ਨੇ, ਦੀਨ ਵਿਸਾਰਿਓ ਮੇਰੇ ਦੀਵਾਨੇ, ਦੀਨ ਵਿਸਾਰਿਓ। ਸੱਚ ਨੂੰ ਤਾਂ ਅਸੀਂ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕੀਤੀ, ਯੁੱਗਾਂ ਨੂੰ ਵੀ ਭੁਲਾਤਾ। ਯੁੱਗ ਅਵਸਥਾ ਦੇ ਨਾਂ ਹੁੰਦੇ ਆ, ਆਤਮਾ ਜਿਵੇਂ ਜਿਵੇਂ ਟੁੱਟ ਕੇ ਆਉਂਦੀ ਹੈ, ਵਾਪਸੀ ਵੀ ਉਵੇਂ ਹੀ ਆ। ਜੋ ਸਾਨੂੰ ਆਉਣ ਦਾ ਨਹੀਂ ਪਤਾ ਲੱਗਿਆ, ਜਾਣ ਦਾ ਕਿਵੇਂ ਪਤਾ ਲੱਗੂ ਭਾਈ? ਕਿਉਂ ਨਹੀਂ ਪਤਾ ਲੱਗਦਾ ਸਾਨੂੰ? ਪੇਟ ਭਰਿਓ ਪਸ਼ੂਆ ਜਿਉ, ਸੋਇਓ ਮਨੁੱਖ ਜਨਮ ਹਾਰਿਓ। ਮਨੁੱਖਾ ਦੇਹੀ ਬਹੁਤ ਮੁਸ਼ਕਲ ਨਾਲ ਮਿਲੀ ਹੈ, 84 ਲੱਖ ਜੋਨ ਪਾਈ, ਮਾਨੁਖ ਕੋ ਦੀ ਵਡਿਆਈ। ਇੱਥੇ ਵਡਿਆਈ 'ਚ ਫਸ ਗਿਆ ਭਾਈ, ਜਨਮ ਹਾਰ ਲਿਆ। ਕਿਉਂ ਹਾਰ ਲਿਆ? ਜਿਵੇਂ ਪਸ਼ੂ ਖਾ ਕੇ ਸੌਂ ਜਾਂਦੇ ਨੇ, ਸਵੇਰੇ ਖਾਣ ਪੀਣ ਤੇ ਹੀ ਮਤਲਬ, ਬਸ ਉਵੇਂ ਅਸੀਂ ਖਾ ਪੀ ਕੇ ਸੱਚ ਦਾ ਵਿਰੋਧ ਕਰਦੇ ਹਾਂ, ਜੋ ਕੰਮ ਕਰਨਾ ਹੈ ਉਹ ਤੋਂ ਸੁੱਤੇ ਪਏ ਹਾਂ। ਉਹੀ ਭਗਤ ਜੀ ਸਮਝਾਉਂਦੇ ਹੋ, ਦੀਨ ਵਿਸਾਰਿਓ ਰੇ ਦੀਵਾਨੇ, ਦੀਨ ਵਿਸਾਰਿਓ, ਸੱਚ ਵਿਸਾਰਤਾ, ਦੀਨ ਤੋਂ ਭਾਵ ਸੱਚ, ਪੇਟ ਭਰਿਓ ਪਸ਼ੂ ਜਿਉ, ਸੋਇਓ ਮਨੁੱਖ ਜਨਮ ਹੈ ਹਾਰਿਓ। ਹਾਰ ਗਏ ਭਾਈ। ਰਹਾਉ। ਸਾਧ ਸੰਗਤ ਕਬੂ ਨਹੀਂ ਕੀਨੀ, ਰਚਿਓ ਧੰਦੇ ਝੂਠ। ਧੰਦਾ ਬਣਾ ਲਿਆ ਧਰਮ ਨੂੰ। ਸਾਧ ਸੰਗਤ ਤੋਂ ਭਾਵ ਮਨ ਨੂੰ ਸਾਧਣਾ ਸੀ, ਮਨ ਨੂੰ ਸਮਝੀ ਹੀ ਨਹੀਂ ਗੱਲ ਗੁਰਬਾਣੀ ਕੀ ਸਮਝਾਉਂਦੀ ਹੈ। ਜੇ ਸਰੀਰ ਹੀ ਸਾਧ ਹੈ, ਸਰੀਰ ਹੀ ਸੰਤ ਹੈ, ਸਰੀਰ ਹੀ ਗੁਰੂ ਹੈ, ਤਾਂ ਫਿਰ ਬਾਣੀ ਦੀ ਕੀ ਲੋੜ ਹੈ? ਉਹ ਨਹੀਂ ਭਾਈ, ਇਹ ਤਾਂ ਪਲੇਟਫਾਰਮ ਹੈ ਸਰੀਰ। ਜਿਵੇਂ ਆਪਾਂ ਪਲੇਟਫਾਰਮ ਤੋਂ ਉੱਠ ਕੇ ਟ੍ਰੇਨ 'ਚ ਬਹਿ ਜਾਂਦੇ ਹਾਂ, ਐਵੇਂ ਆਤਮਾ ਨੇ ਪਰਾਤਮਾ 'ਚ ਲਿਆ ਹੋਣਾ ਵਾ।
ਸੰਤ ਲੋਕ ਤਾਂ ਪਹੁੰਚਣਾ ਹੈ। ਕਰੋ ਬੇਨਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਵੇਲਾ, ਇਹਾਂ ਖਾਟ ਚਲੋ ਹਰ ਲਾਹਾ, ਆਗੇ ਵਸਣ ਸਹੇਲਾ। ਹਰ ਲਾਹਾ ਇੱਥੇ ਲੈਣਾ ਸੀ, ਹਰ ਕਥਾ ਹੈ ਬਾਣੀ। ਸੰਤ ਲੋਕ ਤਾਂ ਅੱਗੇ ਹੈ। ਸੰਤ ਕੋਈ ਸਰੀਰ ਦਾ ਨਾਂ ਥੋੜ੍ਹੀ ਹੈ ਭਾਈ, ਇਹ ਤਾਂ ਅਵਸਥਾ ਦਾ ਨਾਂ ਹੈ। ਦਸਮ ਪਾਤਸ਼ਾਹ ਵੀ ਸਮਝਾਉਂਦੇ ਨੇ ਆਪਾਂ ਨੂੰ, ਸਾਧ ਅਸਾਧ ਜਾਣਿਓ ਨਹੀਂ, ਸਾਧ ਕੀ ਹੈ ਅਸਾਧ ਕੀ ਹੈ। ਅਸਾਧ ਹੈ ਮਨ, ਸਾਧਣਾ ਇਹਨੂੰ, ਮੰਮਾ ਮਨ ਸਿਉ ਕਾਜ ਹੈ, ਮਨ ਸਾਧੇ ਸਿੱਧ ਹੋਈ। ਸਰੀਰ ਨੂੰ ਪੂਰਨ ਮੰਨਣ ਲੱਗ ਗਏ, ਅਸੀਂ ਵੀ ਮੰਨਣ ਲੱਗ ਗਏ, ਭੁਲੇਖੇ 'ਚ ਪੈ ਗਏ। ਨਹੀਂ, ਇਹ ਗਲਤੀ ਕਰਨੀ। ਸਾਧ ਸੰਗ ਕਬੂ ਨਹੀਂ ਕੀਨੀ, ਰਚਿਓ ਧੰਦੇ ਝੂਠ, ਧੰਦਾ ਬਣਾ ਲਿਆ ਧਰਮ ਨੂੰ। ਸੁਆਨ ਸੂਕਰ ਵਾਇਸ ਜਿਵੇਂ ਭਟਕਤ ਚਾਲਿਓ ਊਠ, ਜਿਵੇਂ ਕੁੱਤਾ ਦਰ ਦਰ ਭਟਕਦਾ ਫਿਰਦਾ ਹੈ, ਸੂਰ ਜਿਵੇਂ ਉਹਦਾ ਖਾਣ 'ਚ ਧਿਆਨ ਹੈ। ਇਹੋ ਜਿਹੇ ਸੁਭਾਅ ਨੇ ਸਾਡੇ, ਜਿਵੇਂ ਉਹ ਨਿਕਲ ਜਾਂਦੇ ਨੇ ਇਵੇਂ ਅਸੀਂ ਮਨ ਕਰਕੇ ਭੱਜੇ ਫਿਰਦੇ ਹਾਂ। ਕੀ ਸਮਝਦੇ ਹਾਂ? ਆਪਸ ਕੋ ਦੀਰਘ ਕਰ ਜਾਣੇ ਔਰਨ ਕੋ ਲਗਮਾਤ, ਦੂਏ ਨੂੰ ਛੋਟਾ ਸਮਝਦੇ ਹਾਂ, ਆਪ ਨੂੰ ਵੱਡਾ ਸਮਝਦੇ ਹਾਂ। ਜੋ ਜਾਣੇ ਸਭ ਸੇ ਉੱਚਾ ਸੋਈ ਗਣੀਏ ਸਭ ਸੇ ਨੀਚਾ, ਉਹ ਤਾਂ ਨੀਚ ਹੈ ਭਾਈ ਬਾਣੀ ਦੇ ਅਨੁਸਾਰ। ਜੋ ਆਪਦੇ ਨੂੰ ਨੀਵਾਂ ਸਮਝਦਾ ਉਹੀ ਤਾਂ ਦਰਗਾਹ 'ਚ ਪਹੁੰਚਦਾ ਹੈ। ਹੋਈ ਨਿਮਾਣਾ ਜੱਗ ਰਹੇ ਤਾਂ ਦਰਗਹਿ ਮਾਣ ਨਿਮਾਣਾ ਪਾਵੇ। ਆਪਸ ਕੋ ਦੀਰਘ ਕਰ ਜਾਣੇ ਔਰਨ ਕੋ ਲਗਮਾਤ, ਮਨਸਾ ਵਾਚਾ ਕਰਮ ਨਾ ਮੈਂ ਦੇਖੇ ਦੋਜਕ ਜਾਤ। ਭਗਤ ਜੀ ਕਹਿੰਦੇ ਮੈਂ ਦੇਖੇ ਨੇ ਨਰਕਾਂ ਨੂੰ ਜਾ ਰਹੇ ਨੇ ਸਾਰੇ, ਦੋਜ਼ਖਾਂ ਨੂੰ ਜਾਂਦੇ ਨੇ। ਕੌਣ ਜਾਂਦੇ ਨੇ? ਜਿਹੜੇ ਦੂਇਆਂ ਨੂੰ ਛੋਟੇ ਸਮਝਦੇ ਨੇ, ਆਪ ਨੂੰ ਵੱਡਾ ਸਮਝਦੇ ਨੇ। ਆਪਸ ਕੋ ਦੀਰਘ ਤੋਂ ਭਾਵ ਵੱਡਾ ਮੰਨਦੇ ਨੇ, ਦੂਏ ਨੂੰ ਲਗਮਾਤ ਕੰਨਾਂ ਸਿਹਾਰੀਆਂ ਹੀ ਸਮਝਦੇ ਨੇ, ਅੱਖਰ ਆਪ ਨੂੰ ਪੂਰਾ ਸਮਝਦੇ ਨੇ। ਨਹੀਂ ਭਾਈ, ਇਹੀ ਤਾਂ ਪਾਪ ਹੈ। ਮਨਸਾ ਵਾਚਾ ਕਰਮ ਨਾ ਮੈਂ ਦੇਖੇ ਦੋਇ, ਇਹ ਸਾਰੇ ਗੱਲਾਂ ਕਰਨ ਵਾਲੇ ਮਨ ਨੇ ਬਚਨਾਂ ਕਰਕੇ ਇਹ ਸਾਰੇ ਨਰਕਾਂ ਨੂੰ ਚਲੇ ਜਾਂਦੇ ਨੇ। ਕਾਮੀ ਕ੍ਰੋਧੀ ਚੌਧਰੀ ਬਾਜੀਗਰ ਬੇਕਾਮ, ਬਾਜੀਗਰ ਵਾਲਾ ਕੰਮ ਕਰਦੇ ਨੇ। ਨਿੰਦਾ ਕਰਤੇ ਜਨਮ ਸਿਰਾਨੋ ਕਬੂ ਨਾ ਸਿਮਰਿਓ ਰਾਮ। ਰਾਮ ਦੀ ਗੱਲ ਨਹੀਂ ਕਰਦੇ, ਜਿਵੇਂ ਬਾਜੀਗਰ ਪਲਟੀ ਮਾਰਦਾ, ਕਹਿ ਵੀ ਦਿੰਦੇ ਨੇ ਰੱਬ ਦਾ ਨਾਂ ਲਓ ਭਾਈ ਆਹ ਕਰੋ, ਪਰ ਆਪ ਨਹੀਂ ਲੈਂਦੇ ਹੈਗੇ। ਕਬੀਰ ਔਰੋਂ ਕੋ ਉਪਦੇਸ਼ ਤੇ ਮੁਖ ਮੇ ਪਰ ਹੈ ਰੇਤ, ਰਾਸ ਬਿਰਾਨੀ ਰਾਖਤੇ ਖਾਇਆ ਘਰ ਕਾ। ਆਪਦਾ ਘਰ ਉਜੜਿਆ ਹੋਇਆ, ਦੂਜਿਆਂ ਨੂੰ ਉਪਦੇਸ਼ ਕਰਦੇ ਨੇ, ਆਪ ਨਹੀਂ ਕਮਾਈ ਕਰਦੇ। ਉਹ ਬਾਜੀਗਰ ਵਾਂਗੂ ਪਲਟੀ ਮਾਰਦੇ ਨੇ, ਚਤੁਰ ਬਣਦੇ ਨੇ ਆਪਦੇ ਆਪ ਨੂੰ। ਫਿਰ ਕੀ ਹੈ, ਦੇਖਦੇ ਹਾਂ ਸੰਸਾਰ ਦੇ ਵਿੱਚ, ਨਿੰਦਾ ਕਰਤੇ ਜਨਮ ਸਿਰਾਨੋ ਕਬੂ ਨਾ ਸਿਮਰਿਓ ਰਾਮ। ਹੁਕਮ ਦਾ ਵਿਰੋਧ ਕਰਦੇ ਨੇ, ਫਿਰ ਇੱਕ ਦਿਨ ਝੂਠ ਇਹਨਾਂ ਦਾ ਪ੍ਰਗਟ ਹੋ ਜਾਂਦਾ। ਦੇਖ ਹੀ ਰਹੇ ਹਾਂ ਭਾਈ ਕੀ ਹੋ ਰਿਹਾ ਵਾ। ਕਹੇ ਕਬੀਰ ਚੇਤੇ ਨਹੀਂ ਮੂਰਖ ਮੁਗਧ ਗਵਾਰ। ਆਪਾਂ ਨੂੰ ਹੁਕਮ ਹੈ ਭਾਈ ਸੰਸਾਰੀ ਜੀਵਾਂ ਨੂੰ, ਹੇ ਮੂਰਖ ਕਿਉਂ ਨਹੀਂ ਚੇਤਦਾ? ਰਾਮ ਨਾਮ ਜਾਣਿਓ ਨਹੀਂ ਕੈਸੇ ਉਤਰਸ ਪਾਰ। ਰਾਮ ਨੂੰ ਤਾਂ ਜਾਣਿਆ ਹੀ ਨਹੀਂ, ਰਾਮ ਕੋਲ ਕਿਵੇਂ ਪਹੁੰਚੇਗਾ? ਅੰਤਰਾਤਮਾ ਦੀ ਆਵਾਜ਼ ਰਾਮ, ਉਹਨੂੰ ਸਤਿਗੁਰ ਵੀ ਕਿਹਾ, ਗੋਬਿੰਦ ਵੀ ਕਿਹਾ, ਵਾਸੁਦੇਵ ਵੀ ਕਿਹਾ, ਉਹੀ ਤਾਂ ਦੇਵ ਹੈ।
ਉਹੀ ਤਾਂ ਸੰਤ ਲੋਕ ਹੈ। ਨਾਨਕ ਬੱਧਾ ਘਰ ਤਹਾਂ ਮਿਰਤ ਨਾ ਜਨਮ ਜਰਾ, ਉੱਥੇ ਜੰਮਦਾ ਮਰਦਾ ਨਹੀਂ ਕੁਛ, ਉੱਥੇ ਪਹੁੰਚਣਾ, ਫਿਰ ਆਪਣੀ ਭਗਤੀ ਸ਼ੁਰੂ ਹੋਣੀ ਹੈ ਧਿਆਨ ਕਰਕੇ। ਸ਼ਲੋਕ ਵੀ ਰੋਜ਼ ਪੜ੍ਹਦੇ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਆਓ ਸਾਰੇ ਮਿਲ ਕੇ ਆਪਾਂ ਵੀ ਐਸੇ ਗੁਰਸਿੱਖਾਂ ਦੀ ਸੰਗਤ ਕਰੀਏ, ਸਾਡਾ ਵੀ ਸੰਸਾਰ ਤੇ ਆਉਣਾ ਸਫਲ ਹੋਵੇ, ਆਪਾਂ ਵੀ ਆਪਦੇ ਘਰ ਪਹੁੰਚੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।